ਆਮ ਆਦਮੀ ਪਾਰਟੀ ਤੋਂ ਬਾਅਦ Shiromani Akali dal ਵੀ ਜਲਦ ਉਮੀਦਵਾਰਾਂ ਦੀ ਪਹਿਲੀ ਸੂਚੀ ਦਾ ਐਲਾਨ ਕਰ ਸਕਦੀ ਹੈ। ਸੂਚੀ ਦੇ ਵਿੱਚ ਪੈਂਤੀ ਉਮੀਦਵਾਰਾਂ ਦੇ ਨਾਂ ਤੇ ਮੋਹਰ ਲੱਗ ਚੁੱਕੀ ਹੈ, ਪਰ ਇਸ ਦਾ ਅਧਿਕਾਰਕ ਐਲਾਨ ਹੋਣਾ ਅਜੇ ਬਾਕੀ ਹੈ। ਰਾਜ ਸਭਾ ਮੈਂਬਰ ਅਤੇ ਅਕਾਲੀ ਦਲ ਦੇ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ ਨੇ ਇਸ ਦੀ ਜਾਣਕਾਰੀ ਦਿੱਤੀ। ਢੀਂਡਸਾ ਦੇ ਮੁਤਾਬਕ ਜ਼ਿਆਦਾਤਰ ਟਿਕਟਾਂ ਮੌਜੂਦਾ ਵਿਧਾਇਕਾਂ ਨੂੰ ਹੀ ਦਿੱਤੀਆਂ ਜਾਣਗੀਆਂ।
ਅਜੇ ਤਿਆਰੀ ਹੋ ਰਹੀ ਹੈ, ਤਕਰੀਬਨ ਸਾਢੇ ਪੈਂਤੀ ਤਾਂ ਤਿਆਰ ਬੈਠੀ ਹੈ, ਪਤਾ ਹੀ ਹੈ ਪੈਂਤੀ ਦਾ ਤਾਂ ਕਿ ਕੌਣ ਕੌਣ ਕੈਂਡੀਡੇਟ ਹੋਣਗੇ, ਲੇਕਿਨ ਆਫੀਸ਼ੀਅਲੀ ਉਹ ਜੇ ਕਰਨਾ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਮੋਹਰ ਤੋਂ ਬਿਨਾਂ ਨਹੀਂ ਹੋਣਾ। ਉਹਨਾਂ ਨੇ ਕਿਹਾ ਜੇ ਟਾਈਮ ਨਹੀਂ ਹੈ, ਉਦੋਂ ਟਾਈਮ ਆਉਣ ਤੇ ਮਿਨਿਸਟਰ ਨੇ ਜਾਂ ਹੋਰ ਜਿਹੜੇ ਇੰਪੋਰਟੈਂਟ ਬੰਦੇ ਨੇ, ਉਹਨਾਂ ਦਾ ਤਾਂ ਸਭ ਨੂੰ ਪਤਾ ਹੀ ਹੈ ਵੀ ਉਹ ਲੜਨਗੇ। ਬਾਕੀ ਜਿਹੜੇ ਹਲਕਿਆਂ 'ਚ ਕੋਈ ਚੇਂਜਸ ਆਉਣੀਆਂ ਸੀ, ਉਹ ਉਹਦੇ 'ਚ ਵੀ ਉਹਨਾਂ ਨੇ ਹਲਕਾ ਇੰਚਾਰਜ ਕੋਈ ਚੇਂਜ ਕਰ ਦਿੱਤੇ। It means ਹੈ ਵੀ ਉਹ ਜਿਹੜੇ ਹਲਕਾ ਇੰਚਾਰਜ ਨੇ ਉਹੀ ਜਿਹੜੇ ਹੁਣ ਹਲਕਾ ਇੰਚਾਰਜ ਬਣਾਏ ਨੇ, it means ਉਹ ਕੈਂਡੀਡੇਟ ਨੇ।
ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਮੁਕਾਬਲਾ ਕਿਸ ਪਾਰਟੀ ਦੇ ਨਾਲ ਹੋਵੇਗਾ, ਇਸ ਸਵਾਲ ਦੇ ਜਵਾਬ 'ਚ ਢੀਂਡਸਾ ਨੇ ਕਿਹਾ ਕਿ ਸ਼ੁਰੂ ਦੇ ਵਿੱਚ ਮੁਕਾਬਲਾ ਆਪ ਦੇ ਨਾਲ ਜ਼ਰੂਰ ਲੱਗ ਰਿਹਾ ਸੀ, ਪਰ ਹੁਣ ਅਜਿਹਾ ਨਹੀਂ ਹੈ। ਹੁਣ ਮੁਕਾਬਲਾ ਰਵਾਇਤੀ ਪਾਰਟੀਆਂ ਅਕਾਲੀ ਦਲ ਅਤੇ ਕਾਂਗਰਸ ਦੇ ਵਿਚਾਲੇ ਹੀ ਹੋਵੇਗਾ।
ਦੇਖੋ, ਪਹਿਲਾਂ ਸਾਨੂੰ ਲੱਗਦਾ ਸੀ ਵੀ ਆਮ ਆਦਮੀ ਪਾਰਟੀ ਨਾਲ ਹੈ, ਪਰ ਆਮ ਆਦਮੀ ਪਾਰਟੀ ਆਪਣੀਆਂ ਆਪਣੇ ਐਕਸ਼ਨ ਰਾਹੀਂ ਦਿਨੋਂ ਦਿਨ ਲੋਕਾਂ 'ਚ ਕਮਜ਼ੋਰ ਹੁੰਦੀ ਜਾ ਰਹੀ ਹੈ ਔਰ ਅਖੀਰ ਨੂੰ ਆ ਕੇ ਇਹਨਾਂ ਦੋਨੇ ਪਾਰਟੀਆਂ 'ਚ, ਕਾਂਗਰਸ ਤੇ ਅਕਾਲੀ ਦਲ 'ਚ ਹੀ ਮੁਕਾਬਲਾ ਰਹਿ ਜਾਣਾ ਹੈ। ਅਜੇ ਤਿੰਨ ਚਾਰ ਮਹੀਨੇ ਪਏ ਨੇ, ਤੁਹਾਡੇ ਸਾਹਮਣੇ ਆਏਗਾ, ਕਿਉਂਕਿ ਜੋ ਐਕਸ਼ਨ ਕਰ ਰਹੀ ਹੈ ਆਮ ਆਦਮੀ ਪਾਰਟੀ ਉਹ ਲੋਕਾਂ ਨੂੰ ਕਿਸੇ ਨੂੰ ਪਸੰਦ ਨਹੀਂ। ਉਹਨਾਂ ਨੂੰ ਪਤਾ ਹੈ ਇਹ ਸਾਰਾ ਫਰਾਡ ਕਰ ਰਹੇ ਨੇ ਔਰ ਝੂਠ ਬੋਲ ਕੇ ਲੋਕਾਂ ਤੋਂ ਸਿਰਫ ਵੋਟਾਂ ਲੈਣ ਦੀ ਗੱਲ ਕਰ ਰਹੇ ਨੇ। ਇਸ ਕਰਕੇ ਆਹਿਸਤਾ ਆਹਿਸਤਾ ਇਹ ਪਿੱਛੇ ਆਮ ਆਦਮੀ ਪਾਰਟੀ ਦਾ ਪਿੱਛੇ ਜਾ ਰਿਹਾ ਤੇ ਕਾਂਗਰਸ ਤੇ ਅਕਾਲੀ ਦਲ ਦੀ ਹੋ ਸਕਦਾ ਲੜਾਈ ਹੋਵੇ।
ਢੀਂਡਸਾ ਨੇ ਦਾਅਵਾ ਕੀਤਾ ਕਿ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਅਕਾਲੀ ਦਲ ਵਿਕਾਸ ਨੂੰ ਮੁੱਦਾ ਬਣਾਵੇਗੀ ਤੇ ਇਸੇ ਦੇ ਸਿਰ ਤੇ ਚੋਣਾਂ ਫਤਿਹ ਕਰੇਗੀ।